ਅੱਜ ਦੇ ਸਮੇਂ ਵਿੱਚ ਟੈਕਨੋਲੋਜੀ ਅਤੇ ਸੋਸ਼ਲ ਮੀਡੀਆ ਸਾਡੀ ਜ਼ਿੰਦਗੀ ਨੂੰ ਸੌਖਾ ਬਣਾਉਣ ਦੇ ਨਾਲ-ਨਾਲ ਸਾਡੇ ਨਿੱਜੀ ਡਾਟਾ ਨਾਲ ਗਹਿਰਾਈ ਨਾਲ ਜੁੜ ਚੁੱਕੇ ਨੇ। WhatsApp ਹੋ ਗਿਆ, Facebook ਹੋ ਗਿਆ ਅਤੇ ਹੋਰ ਡਿਜੀਟਲ ਪਲੇਟਫਾਰਮਸ ਰਾਹੀਂ ਅਸੀਂ ਨਾ ਸਿਰਫ ਗੱਲਬਾਤ ਕਰਦੇ ਹਾਂ, ਸਗੋਂ ਆਪਣੀਆਂ ਤਸਵੀਰਾਂ ਹੋ ਗਈਆਂ, ਵੀਡੀਓ ਹੋ ਗਿਆ, ਦਸਤਾਵੇਜ਼ ਹੋ ਗਏ ਅਤੇ ਨਿੱਜੀ ਜਾਣਕਾਰੀਆਂ ਵੀ ਸਾਂਝੀਆਂ ਕਰਦੇ ਹਾਂ। ਪਰ ਜਿਵੇਂ-ਜਿਵੇਂ ਟੈਕਨੋਲੋਜੀ ਅੱਗੇ ਵਧ ਰਹੀ ਹੈ, ਉਸੇ ਤਰ੍ਹਾਂ ਸਾਈਬਰ ਅਪਰਾਧੀ ਵੀ ਨਵੇਂ ਅਤੇ ਹੋਰ ਖਤਰਨਾਕ ਤਰੀਕੇ ਅਪਣਾ ਰਹੇ ਨੇ। ਹੁਣ WhatsApp ਵਰਗੇ ਭਰੋਸੇਯੋਗ ਪਲੇਟਫਾਰਮ ਵੀ ਠੱਗਾਂ ਦੇ ਨਿਸ਼ਾਨੇ ਤੇ ਆ ਗਏ ਨੇ, ਜਿੱਥੇ ਘੋਸਟ ਪੇਅਰਿੰਗ ਨਾਮ ਦੇ ਇੱਕ ਨਵੇਂ ਸਾਈਬਰ ਘੁਟਾਲੇ ਰਾਹੀਂ ਲੋਕਾਂ ਦੇ ਅਕਾਊਂਟ ਬਿਨਾਂ OTP ਜਾਂ ਪਾਸਵਰਡ ਦੇ ਹੀ ਹੈਕ ਕੀਤੇ ਜਾ ਰਹੇ ਹਨ। ਸੋ ਇਸ ਗੰਭੀਰ ਖਤਰੇ ਨੂੰ ਦੇਖਦੇ ਹੋਏ ਪੰਜਾਬ ਪੁਲਿਸ ਵੱਲੋਂ ਸੋਸ਼ਲ ਮੀਡੀਆ ਤੇ WhatsApp ਵਰਤਣ ਵਾਲਿਆਂ ਲਈ ਸਪਸ਼ਟ ਸਾਈਬਰ ਅਲਰਟ ਜਾਰੀ ਕੀਤਾ ਗਿਆ, ਤਾਂ ਜੋ ਲੋਕ ਡਿਜੀਟਲ ਦੁਨੀਆ ਵਿੱਚ ਸਾਵਧਾਨ ਰਹਿ ਕੇ ਆਪਣੀ ਨਿੱਜੀ ਜਾਣਕਾਰੀ ਨੂੰ ਸੁਰੱਖਿਅਤ ਰੱਖ ਸਕਣ। ਸੋ ਮੋਬਾਈਲ ਤੁਹਾਡੇ ਹੱਥ ਵਿੱਚ ਹੈ ਅਤੇ WhatsApp ਵੀ ਚੱਲ ਰਿਹਾ, ਪਰ ਕੀ ਤੁਸੀਂ ਨਿਸ਼ਚਿੰਤ ਹੋ? ਕਿਉਂਕਿ ਹੁਣ ਸਾਈਬਰ ਅਪਰਾਧੀ ਬਿਨਾਂ OTP ਅਤੇ ਬਿਨਾਂ ਪਾਸਵਰਡ ਹੀ WhatsApp ਅਕਾਊਂਟਾਂ ਤੇ ਕਬਜ਼ਾ ਵੀ ਕਰ ਰਹੇ ਨੇ। ਇੱਕ ਨਵਾਂ ਤੇ ਖਤਰਨਾਕ ਸਾਈਬਰ ਠੱਗੀ ਦਾ ਤਰੀਕਾ ਇਹ ਸਾਹਮਣੇ ਆਇਆ ਹੈ, ਜਿਸ ਨੂੰ ਘੋਸਟ ਪੇਅਰਿੰਗ ਘੁਟਾਲਾ ਕਿਹਾ ਜਾ ਰਿਹਾ ਹੈ। ਸੋ ਇਸ ਗੰਭੀਰ ਖਤਰੇ ਨੂੰ ਦੇਖਦੇ ਹੋਏ ਪੰਜਾਬ ਪੁਲਿਸ ਵੱਲੋਂ WhatsApp ਵਰਤਣ ਵਾਲਿਆਂ ਲਈ ਸਾਈਬਰ ਅਲਰਟ ਵੀ ਜਾਰੀ ਕੀਤਾ ਗਿਆ। ਥੋੜੀ ਜਿਹੀ ਲਾਪਰਵਾਹੀ ਤੁਹਾਡੀ ਨਿੱਜੀ ਜਾਣਕਾਰੀ ਨੂੰ ਸਾਈਬਰ ਠੱਗਾਂ ਦੇ ਹੱਥਾਂ ਵਿੱਚ ਸੌਂਪ ਸਕਦੀ ਹੈ, ਇਸ ਲਈ ਇਹ ਤੁਹਾਡੇ ਲਈ ਜਾਣਨਾ ਬਹੁਤ ਹੀ ਜ਼ਰੂਰੀ ਹੈ। ਸਾਈਬਰ ਠੱਗਾਂ ਵੱਲੋਂ ਕੀਤੇ ਜਾ ਰਹੇ ਘੋਸਟ ਪੇਅਰਿੰਗ ਘੁਟਾਲੇ ਨੇ ਲੋਕਾਂ ਨੂੰ ਡਰਾ ਕੇ ਰੱਖ ਦਿੱਤਾ ਹੈ ਤੇ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਠੱਗੀ ਵਿੱਚ ਨਾ ਤਾਂ OTP ਦੀ ਲੋੜ ਹੁੰਦੀ ਹੈ ਅਤੇ ਨਾ ਹੀ ਪਾਸਵਰਡ ਦੀ। ਸੋ ਪੰਜਾਬ ਪੁਲਿਸ ਵੱਲੋਂ ਸਾਰੇ WhatsApp user ਲਈ ਅਲਰਟ ਵੀ ਜਾਰੀ ਕੀਤਾ ਗਿਆ। ਸੋ ਸਾਈਬਰ ਅਪਰਾਧੀ WhatsApp ਦੇ ਲਿੰਕਡ ਡਿਵਾਈਸ ਫੀਚਰ ਦਾ ਗਲਤ ਫਾਇਦਾ ਉਠਾ ਰਹੇ ਨੇ। ਸੋ ਹੁਣ ਜਾਣਦੇ ਹਾਂ ਕੀ ਹੈ ਇਹ ਘੋਸਟ ਪੇਅਰਿੰਗ ਘੁਟਾਲਾ। ਪੰਜਾਬ ਪੁਲਿਸ ਦੇ ਮੁਤਾਬਿਕ ਘੋਸਟ ਪੇਅਰਿੰਗ ਘੁਟਾਲੇ ਵਿੱਚ ਅਪਰਾਧੀ WhatsApp ਦੇ ਲਿੰਕਡ ਡਿਵਾਈਸ ਸਿਸਟਮ ਦੀ ਦੁਰਵਰਤੋਂ ਕਰਦੇ ਹਨ। ਹੈਕਰ ਇਸ ਪ੍ਰਕਿਰਿਆ ਜ਼ਰੀਏ ਅਕਾਊਂਟ ਤੇ ਕਬਜ਼ਾ ਕਰ ਲੈਂਦੇ ਨੇ। ਸਾਈਬਰ ਅਪਰਾਧੀ ਪਹਿਲਾਂ ਉਪਭੋਗਤਾਵਾਂ ਨੂੰ ਫਰਜ਼ੀ ਕਾਲ, ਸੰਦੇਸ਼ ਜਾਂ ਵੀਡੀਓ ਕਾਲ ਕਰਦੇ ਨੇ। ਬਾਅਦ ਵਿੱਚ ਨੌਕਰੀ, ਇਨਾਮ, ਅਕਾਊਂਟ ਵੈਰੀਫਿਕੇਸ਼ਨ ਜਾਂ WhatsApp ਸਹਾਇਤਾ ਦੇ ਨਾਂ ਤੇ ਇੱਕ QR ਭੇਜ ਦਿਆ ਜਾਂਦਾ ਹੈ ਉਹਨਾਂ ਵੱਲੋਂ। ਜਿਵੇਂ ਹੀ ਯੂਜ਼ਰ QR code ਨੂੰ ਸਕੈਨ ਕਰਦੇ ਨੇ ਤਾਂ ਉਸ ਦਾ WhatsApp account hacker ਦੇ ਸਿਸਟਮ ਨਾਲ ਜੁੜ ਜਾਂਦਾ ਹੈ। ਸਭ ਤੋਂ ਖਤਰਨਾਕ ਗੱਲ ਇਹ ਹੈ ਕਿ ਯੂਜ਼ਰਸ ਨੂੰ ਇਸ ਦੀ ਕੋਈ ਜਾਣਕਾਰੀ ਨਹੀਂ ਮਿਲਦੀ ਤੇ ਹੈਕਰ ਅਕਾਊਂਟ ਨੂੰ ਕੰਟਰੋਲ ਕਰਕੇ ਚੈਟ, ਫੋਟੋ, ਵੀਡੀਓ, ਸੰਪਰਕ ਸੂਚੀ ਦੇ ਨਾਲ-ਨਾਲ ਨਿੱਜੀ ਜਾਣਕਾਰੀ ਦੀ ਗਲਤ ਵਰਤੋਂ ਕਰਦੇ ਨੇ। ਸੋ ਘੋਸਟ ਪੇਅਰਿੰਗ ਘੁਟਾਲੇ ਤੋਂ ਬਚਾਅ ਦੇ ਕੁਝ ਉਪਾਅ ਨੇ, ਉਹ ਇਸ ਪ੍ਰਕਾਰ ਨੇ। ਪਹਿਲਾ ਜੀ, WhatsApp ਦੇ ਲਿੰਕਡ ਡਿਵਾਈਸ ਸੈਕਸ਼ਨ ਦੀ ਰੈਗੂਲਰ ਜਾਂਚ ਕਰੋ। ਜੇਕਰ ਕੋਈ ਅਣਜਾਣ ਡਿਵਾਈਸ ਨਾਲ ਜੁੜਿਆ ਦਿਖਾਈ ਦੇਵੇ ਤਾਂ ਤੁਰੰਤ ਲੌਗ ਆਊਟ ਕਰੋ। ਅਗਲਾ ਹੈ ਜੀ, ਕਿਸੇ ਵੀ ਅਣਜਾਣ QR ਨੂੰ ਸਕੈਨ ਨਾ ਕਰੋ। ਅਗਲਾ ਹੈ ਜੀ, WhatsApp ਵਿੱਚ 2 ਸਟੈਪ ਵੈਰੀਫਿਕੇਸ਼ਨ ਸਹੂਲਤ ਜ਼ਰੂਰ ਚਾਲੂ ਰੱਖੋ। ਸੋ ਅਗਲਾ ਹੈ ਜੀ, ਸਾਈਬਰ ਠੱਗੀ ਦੀ ਸਥਿਤੀ ਵਿੱਚ ਤੁਰੰਤ ਸਾਈਬਰ ਅਪਰਾਧ ਪੋਰਟਲ ਤੇ ਸ਼ਿਕਾਇਤ ਦਰਜ ਕਰਵਾਓ। ਸੋ ਦੱਸ ਦਈਏ ਕਿ ਪੰਜਾਬ ਪੁਲਿਸ ਨੇ ਸਪਸ਼ਟ ਕੀਤਾ ਹੈ ਕਿ WhatsApp ਜਾਂ ਕੋਈ ਵੀ ਸਰਕਾਰੀ ਵਿਭਾਗ ਕਦੇ ਵੀ ਫੋਨ ਜਾਂ ਸੰਦੇਸ਼ ਜ਼ਰੀਏ QR code scan ਕਰਨ ਲਈ ਨਹੀਂ ਕਹਿੰਦਾ। ਸੋ ਅਜਿਹੇ ਕਿਸੇ ਸੰਦੇਸ਼, ਕਾਲ ਜਾਂ ਲਿੰਕ ਤੋਂ ਸਾਵਧਾਨ ਰਹਿਣ ਦੀ ਲੋੜ ਹੈ। ਸੋ ਪੰਜਾਬ ਪੁਲਿਸ ਦਾ ਕਹਿਣਾ ਹੈ ਕਿ ਥੋੜ੍ਹੀ ਜਿਹੀ ਲਾਪਰਵਾਹੀ ਵੀ ਭਾਰੀ ਨੁਕਸਾਨ ਦਾ ਕਾਰਨ ਬਣ ਸਕਦੀ ਹੈ। ਸੋ ਇਸ ਲਈ ਚੌਕਸ ਰਹੋ, ਸੁਰੱਖਿਅਤ ਰਹੋ ਅਤੇ ਇਸ ਘੋਸਟ ਪੇਅਰਿੰਗ ਘੁਟਾਲੇ ਦੀ ਜਾਣਕਾਰੀ ਦੂਜਿਆਂ ਤੱਕ ਵੀ ਪਹੁੰਚਾਓ।